ਅੰਮ੍ਰਿਤਸਰ ਵਿੱਚ ਕਾਰਪੋਰੇਸ਼ਨ ਵਿੱਚ ਜਿੱਥੇ ਕੱਲ੍ਹ ਇੱਕ ਪਹਿਲੀ ਮੀਟਿੰਗ ਜੋ ਹਾਊਸ ਦੀ ਬੈਠਕ ਸੀ ਜੋ ਹੋਣੀ ਸੀ, ਤਾਂ ਉਹ ਕੀ ਹੋਣੀ ਸੀ, ਤਾਂ ਉਸ ਤੋਂ ਪਹਿਲਾਂ ਹੀ ਹੰਗਾਮਾ ਹੋ ਗਿਆ। ਤਾਂ ਕਾਂਗਰਸੀ ਵਰਕਰਾਂ ਵੱਲੋਂ ਜਿਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਲੀਡਰਸ਼ਿਪ ਵੱਲੋਂ ਵਿਧਾਇਕ ਤੇ Mayor ਵੱਲੋਂ ਬਜਟ ਪੇਸ਼ ਕੀਤਾ ਗਿਆ, ਤਾਂ ਕਾਂਗਰਸੀ ਵਰਕਰਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਪਰਚੇ ਬਜਟ ਦੇ ਫਾੜੇ ਗਏ। ਹਾਲਾਂਕਿ ਹਾਈ ਕੋਰਟ ਦੇ ਵੱਲੋਂ ਸਟੇ ਦੇ ਆਰਡਰ ਜਾਰੀ ਕੀਤੇ ਗਏ ਨੇ, ਤਾਂ ਫਿਰ ਵੀ ਉੱਥੋਂ ਜੋ ਵਰਕਰ ਨੁਮਾਇੰਦੇ ਸਨ ਉਹਨਾਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਬਜਟ ਪੇਸ਼ ਹੁੰਦਾ ਤਾਂ ਸ਼ਹਿਰ ਦਾ ਵਿਕਾਸ ਤਿੰਨ ਸਾਲ ਤੋਂ ਰੁਕਿਆ ਸੀ, ਉਸ ਬਾਰੇ ਗੱਲ ਹੋਣੀ ਸੀ, ਤਾਂ ਜਿਹੜਾ ਹੰਗਾਮਾ ਹੋ ਗਿਆ ਤਾਂ ਇਸ ਨਾਲ ਵੀ ਬਜਟ ਤੇ ਜਿਹੜਾ ਵੱਡਾ ਅਸਰ ਪਏਗਾ। ਤਾਂ ਇੱਥੇ ਇਹ ਵੀ ਵੇਖਣ ਨੂੰ ਚੀਜ਼ ਆਈ ਹੈ ਕਿ ਤਿੰਨ ਸਾਲ ਤੋਂ ਪਹਿਲਾਂ ਹੀ ਅੰਮ੍ਰਿਤਸਰ ਦੇ ਵਿਕਾਸ ਕਾਰਜ ਚੋਣਾਂ ਲੇਟ ਹੋਣ ਕਰਕੇ ਕਾਫੀ ਸਮੇਂ ਤੋਂ ਪੈਂਡਿੰਗ ਪਏ ਸੀ, ਬਾਰੇ ਬਜਟ ਚਰਚਾ ਹੋਣਾ ਸੀ ਜੋ ਹੰਗਾਮੇ ਦੀ ਭੇਂਟ ਚੜ੍ਹ ਗਿਆ। ਹੁਣ ਕੱਲ੍ਹ ਜਿਹੜੀ ਪਹਿਲੀ ਮੀਟਿੰਗ ਹੋਈ ਸੀ ਤਾਂ ਉਸ ਦੌਰਾਨ ਕਾਂਗਰਸੀ ਕੌਂਸਲਰਾਂ ਵੱਲੋਂ ਬਜਟ ਦੇ ਪਰਚੇ ਫਾੜੇ ਗਏ ਤੇ ਹਾਊਸ ਦੀ ਮੀਟਿੰਗ 'ਚ ਸੁੱਟੇ ਗਏ। ਬਜਟ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੁੰਦੇ ਕਿ ਇੱਕ ਪਾਸੇ ਤਾਂ ਸ਼ਹਿਰ ਦੀ ਨੁਹਾਰ ਬਦਲਣ ਨੂੰ ਲੈ ਕੇ ਇਹ ਬਜਟ ਪੇਸ਼ ਕੀਤਾ ਗਿਆ ਸੀ, ਤਾਂ ਸ਼ਹਿਰ ਦੀ ਦਿੱਖ ਬਦਲਣ ਸੀ, ਤਾਂ ਕਾਂਗਰਸੀ ਵਰਕਰਾਂ ਵੱਲੋਂ ਹੰਗਾਮਾ ਕੀਤਾ ਗਿਆ, ਤਾਂ VOTING ਕਰਵਾਉਣ ਦੀਆਂ ਗੱਲਾਂ ਤੱਕ ਵੀ ਜਿਹੜੀਆਂ ਵਾ ਕੱਲ੍ਹ ਦੀ ਮੀਟਿੰਗ ਦੇ ਵਿੱਚ ਵੇਖਣ ਨੂੰ ਮਿਲੀਆਂ। ਹਾਲਾਂਕਿ ਸਿਰਫ ਕੱਲ੍ਹ ਦਾ ਮਕਸਦ ਸਿਰਫ ਬਜਟ ਪੇਸ਼ ਕਰਨਾ ਸੀ, ਤਾਂ ਬਜਟ ਦੇ ਦੌਰਾਨ ਵੀ ਹੰਗਾਮਾ ਹੋ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਜਲਦ ਨਿਊਜ਼ ਹੈਡਲਾਈਨ ਟੁਡੇ ਦੇ ਮਾਧਿਅਮ ਰਾਹੀਂ ਪੇਸ਼ ਕਰਦੇ ਹਾਂ।
ਮੀਡੀਆ ਬਾਹਰ ਨਹੀਂ ਜਾਏਗਾ। ਸਤਾਈ ਤਰੀਕ ਵਾਲੀ ਧੱਕੇਸ਼ਾਹੀ ਫਿਰ ਨਹੀਂ ਕੀਤੀ ਜਾਏਗੀ। ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਪ੍ਰੈਸ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰ ਨਹੀਂ ਜਾਊਗਾ।
ਸ਼ਾਂਤੀ, ਸ਼ਾਂਤੀ, ਸ਼ਾਂਤੀ। ਮਾਈਕ ਤੇ ਚਾਲੂ ਕਰੋ। ਮਾਈਕ ਵੀ ਬੰਦ ਕਰਾਤਾ, ਹਲੇ ਤਾਂ ਮੀਟਿੰਗ ਨਹੀਂ ਸ਼ੁਰੂ ਹੋਈ, ਮਾਈਕ ਬੰਦ ਕਰਾਤਾ ਜੇ।
ਇਹਨਾਂ ਨੇ ਮਾਈਕ ਬੰਦ ਕਰਤੇ ਆ ਲੋਕਤੰਤਰ ਦੀ
ਮਾਈਕ ਚਾਲੂ ਕਰਾ ਦਿਓ। ਆ ਮਾਈਕ ਬੰਦ ਹੋ ਗਏ ਜੇ, ਮਾਈਕ ਬੰਦ ਵੀ ਹੋ ਗਏ।
ਮੀਡੀਆ ਬਾਹਰ ਨਹੀਂ ਜਾਣਾ ਚਾਹੀਦਾ। ਸਤਾਈ ਇੱਕ ਨੂੰ ਇਹਨਾਂ ਨੇ ਮੀਡੀਆ
ਆ ਮਾਈਕ ਚਾਲੂ ਕਰੋ, ਮਾਈਕ ਚਾਲੂ ਕਰਾਓ।
ਮੀਟਿੰਗ ਚੱਲੇਗੀ, ਹਰ ਇੱਕ ਨੂੰ ਮੌਕਾ ਦਿੱਤਾ ਜਾਏਗਾ। ਪਲੀਜ਼ ਬੈਠ ਜਾਓ, ਬੈਠ ਜਾਓ। ਦੇਖੋ, ਜੇ ਕਾਰਵਾਈ ਸ਼ੁਰੂ ਹੀ ਨਹੀਂ ਹੋਣ ਦਿਓਗੇ ਤਾਂ ਸਾਨੂੰ ਨਾਨ ਡਿਸਪਲਿਨ ਐਕਸ਼ਨ ਲੈਣਾ ਪਏਗਾ।
ਇਹ ਉਹ ਗਿਆ ਜੇ, ਇਹ ਗਿਆ ਜੇ, ਆ ਜਾਲੀ ਮੈਨੂੰ ਦੇ ਦਿਓ, ਇਹ ਪਾੜ ਦੋ ਜੇ। ਇਦਾਂ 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 ਕਰਾਂਗੇ। ਇਹ ਆ ਗਿਆ ਜੇ, ਲਓ ਬਜਟ ਉਹ ਆ ਗਿਆ ਜਾ ਲੋ। ਆ ਜਾਲੀ ਮੇਰ ਦਾ ਹੈ, ਆ ਜਾਲੀ ਮੇਰ ਆ ਲੈ, ਇਹ ਜਾਲੀ ਮੇਰ। ਸਰ, ਅਸੀਂ ਵੋਟਿੰਗ ਕਰਾ ਨੂੰ ਕਹਿ ਰਹੇ, ਵੋਟਿੰਗ ਕਰਾ ਨਹੀਂ ਰਹੇ, ਆ ਪਾੜ ਦੇਣਾ ਤੇ ਬਜਟ। ਏਦਾਂ ਏਦਾਂ ਵੀ ਕਦੀ ਹੋਇਆ? ਏਦਾਂ ਵੀ ਆ ਲੋ, ਮੈਂ ਲਿਆਂਦੀ ਹੋਰ ਕਾਪੀ ਆ, ਫੜਾ ਜਰਾ। ਇਹ ਆ ਲੋ, ਆ ਜਾਲੀ ਮੇਅਰ ਬੈਠਾ ਜੇ, ਜਾਲੀ ਜਾਲੀ ਮੇਅਰ ਮੁਰਦਾਬਾਦ। ਹੈਲੋ ਹੈਲੋ, ਇਹ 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 ਆ ਗਿਆ, ਜਾ ਫੜਾਓ ਇਹਨੂੰ, ਆ ਫੜਾਓ ਇਹਨੂੰ, ਆ ਫੜੋ। ਆ ਜਾਲੀ ਮੇਅਰ, ਹੈਲੋ ਹੈਲੋ, ਐਡੀ ਧੱਕੇਸ਼ਾਹੀ। ਹੈਲੋ, ਮੁਰਦਾਬਾਦ, ਮੁਰਦਾਬਾਦ।
ਹੰਗਾਮਾ ਜੀ, ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਦੀ। ਜੇ ਹਾਊਸ ਬੈਠਾ, ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ, ਇਹ ਜਾਣਬੁੱਝ ਕੇ ਰੌਲਾ ਪਾ ਕੇ ਉਹ 'ਚ ਖੱਲਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ। ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ। ਬਹੁਤ ਧੰਨਵਾਦ।
ਭਾਜੀ, ਵਾਰਡ ਨੰਬਰ ਤਿੰਨ ਤੇ ਸਤਾਹਠ ਦਾ ਸੇਵਾਦਾਰ, ਮੇਰੇ ਮਦਰ ਡਿਪਟੀ Mayor ਅਨੀਤਾ ਰਾਣੀ ਤੇ ਊਸ਼ਾ ਰਾਣੀ ਤਰੇਹਠ ਨੰਬਰ ਵਾਰਡ ਤੋਂ। ਅੱਜ ਹਾਊਸ ਦੀ ਪਹਿਲੀ ਮੀਟਿੰਗ ਸੀ, ਉਹਦੇ 'ਚ ਚਲੋ ਪਹਿਲਾਂ ਹੀ ਹੰਗਾਮਾ ਹੋਣਾ ਗਿਆ। ਚਲੋ ਜੀ, ਇਹ ਕਹਿ ਰਹੇ ਆ ਕਿ ਪੋਤੀ ਭਾਟੀਆ ਜੀ ਮੇਅਰ ਸਾਹਿਬ ਹਲੇ ਨਹੀਂ ਕਲੀਅਰ ਹੋਏ। ਇਹ ਡਿਸੀਜਨ ਕੋਰਟ ਨੇ ਲੈਣਾ, ਨਾ ਕਿ ਇਹਨਾਂ ਨੇ ਲੈਣਾ ਵਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜਿਹੜਾ ਬੀਜੇਪੀ ਵਾਲੇ ਪਾਣੀ ਦੀ ਗੱਲ ਕਰ ਰਹੇ, ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ, ਪਾਣੀ ਪਹਿਲਾਂ ਦੀ ਪ੍ਰੋਬਲਮ ਆ। ਅੱਜ ਜੇ ਹਾਊਸ ਦੀ ਮੀਟਿੰਗ 'ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਸੀ। ਤਾਂ ਕਰਕੇ ਇੱਕ ਬੇਨਤੀ ਕੀਤੀ ਹੈ, ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਤੇ ਕਰਨ ਤੋਂ, ਰੌਲਾ ਪਾ ਕੇ ਕੰਮ ਥੋੜਾ ਹੋਏ ਨੇ ਇਲਾਕੇ ਦੇ, ਸ਼ਹਿਰ ਦੇ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।
ਹਾਂਜੀ, ਕਿਹੜੀ ਵਾਰਡ ਤੋਂ ਜੀ?
ਮੈਂ ਵਾਰਡ ਨੰਬਰ ਪੈਂਹਠ ਤੋਂ ਆ, ਨੀਰਜ ਚੌਧਰੀ। ਮੇਰੇ ਫਾਦਰ ਇਨ ਲਾਅ ਪਿਛਲੇ ਪੈਂਤੀ ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ, ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ, ਸਾਨੂੰ ਜਨਤਾ ਨੇ ਚੁਣਿਆ, ਆਪਾਂ ਜਨਤਾ ਦੇ ਨੁਮਾਇੰਦੇ ਹਾਂ। ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਵ ਭਾਵ ਠੀਕ ਨਹੀਂ ਲੱਗਿਆ। ਇਹਨਾਂ ਨੇ ਕੱਲ ਕਾਉਂਸਲਰ ਦੇ ਘਰ ਸੋਲਾਂ ਸੋਲਾਂ ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ। ਪੁਲਿਸ ਨੇ ਮੇਰੇ ਘਰ ਰੇਡ ਕੀਤੀ। ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ, ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ, ਹਜ਼ਾਰ ਵਾਰ ਆਵਾਂਗੇ। ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ, ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ। ਇੱਕ ਕਾਲ ਦੇ ਉੱਤੇ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ। ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ। ਇਹ ਇਹ ਧੋਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ।
ਬਹੁਤ ਹੰਗਾਮਾ ਹੋਇਆ ਬਜਟ ਦੌਰਾਨ।
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਹੰਗਾਮਾ ਮੈਨੂੰ ਤਾਂ ਜੋ ਵੇਖਣ ਨੂੰ ਆ ਰਿਹਾ ਜੀ, ਗੱਲ ਤੇ ਸੁਣੋ। ਬਜਟ ਪਾਸ ਉਹਨਾਂ ਨੇ ਕੀਤਾ ਵਾ, ਕਿਹੜਾ ਹਲਕੇ ਦਾ, ਕਿਹੜਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜਟ ਕਰਤਾ, ਇੱਕ ਇੱਕ ਵਾਰਡ ਦਾ ਬਜਟ ਹੁੰਦਾ। ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਆ। ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ, ਜੇ ਇਹਨਾਂ ਨੇ ਧੱਕੇ ਨਾਲ ਮੇਅਰ ਬਣਾਇਆ ਤੇ ਭੈ ਕੰਮ ਤੇ ਕਰ ਦੋ। ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ।
ਜੀ, ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਹੈ ਤਿੰਨ ਸਾਲ ਬਾਅਦ ਬਣੀ ਆ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ। ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ, ਇੰਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਲੋਕਾਂ ਦੇ ਹੱਕ ਮਾਰੇ ਗਏ ਨੇ। ਇਹ ਜਿਹੜੀ ਹੰਗਾਮਾ ਹੋਇਆ ਵਾ, ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ। ਆਉਣ ਵਾਲੇ ਸਮੇਂ 'ਚ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ, ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਸ ਤਰ੍ਹਾਂ ਹੀ ਰਿਹਾ, ਕੀ ਲੱਗਦਾ ਅੰਮ੍ਰਿਤਸਰ ਹੋਰ ਡਾਊਨਫਾਲ ਜਾਂਦਾ ਨਜ਼ਰ ਆਏਗਾ?
ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ। ਵੇਖੋ ਤੁਸੀਂ, ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ, ਕੌਂਸਲਰ ਸਾਹਿਬਾਨ, ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ। ਜੇ ਉਹ 'ਚ ਕੋਈ ਕਮੀ ਸੀ ਉਹਦੀ ਅਮੈਂਡਮੈਂਟ ਕਰਦੇ। ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਕਾਂਗਰਸ ਕਹਿੰਦੀ ਨਾ ਕੋਈ ਨੰਬਰ ਹੀ ਪੂਰੇ ਨਹੀਂ ਹੈਗੇ, ਮੇਅਰ ਕਿਸ ਤਰ੍ਹਾਂ ਚੋਣ ਕਰਵਾ ਸਕਦਾ ਜੀ?
ਵੇਖੋ, ਮੇਅਰ ਤੇ ਬਣਿਆ ਹੋਇਆ ਹੈ। ਇਹਨਾਂ ਨੇ ਇਹ ਹਾਈ ਕੋਰਟ 'ਚ ਗਏ ਨੇ, ਹਾਈ ਕੋਰਟ 'ਚ ਗਏ ਨੇ।
ਕਹਿੰਦੇ ਨੰਬਰ ਨਹੀਂ ਹੈਗੇ ਉਹਨਾਂ।
ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵਾ ਕਿ ਉੱਥੇ ਮੇਅਰ ਸਾਹਿਬ ਆਪਣੇ ਬਹਿ ਨਹੀਂ ਸਕਦੇ। ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ, ਉਸ ਤੋਂ ਬਾਅਦ ਗੱਲ ਕਰਨ।
ਅੱਜ ਦਾ ਬਜਟ ਹੈ ਕੀ ਸੀ? ਕਿੰਨਾ ਬਜਟ ਪਾਸ ਹੋਇਆ?
ਅੱਜ ਦਾ ਬਜਟ ਚਾਰ ਸੌ ਉਨਾਹਠ ਕਰੋੜ ਰੁਪਏ ਦਾ ਬਾਜ ਪਾਸ ਹੋਇਆ ਸੀ, ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ।